ਰੋਟਰੀ ਕਲੱਬ ਨਾਭਾ ਨੇ ਫ੍ਰੀ ਚੈੱਕਅਪ ਅੱਖਾਂ ਦਾ ਕੈਂਪ ਲਾਇਆ, ਜਿਹਦੇ ਵਿੱਚ ਡਾਕਟਰ ਵਿਕਾਸ ਮਿੱਤਲ ਜੀ ਅੰਬਾਲੇ ਤੋਂ ਆਏ ਸੀ, ਡਾਕਟਰ ਬਲਵੀਰ ਸਿੰਘ ਜੀ ਹੈਲਥ ਮਿਨਿਸਟਰ ਪੰਜਾਬ ਤੋਂ, ਇੱਕ ਆਹ ਸਾਡੇ ਹਲਕੇ ਦੇ ਹਰਮਨ ਪਿਆਰੇ ਐਮ ਐਲ ਏ ਗੁਰਦੇਵ ਸਿੰਘ ਜੀ ਮਾਨ ਜੀ ਆਏ ਨੇ ਤੇ ਬਹੁਤ।
ਡਾਕਟਰ ਸਾਹਿਬ ਨੇ ਜਾਣਾ ਹੈ, ਇਸ ਲਈ ਜਿਹੜਾ ਸਾਡਾ ਸਟਾਫ ਹੈ ਸਾਰਾ ਡਾਕਟਰਾਂ ਦਾ ਤੇ ਪ੍ਰੈਸ ਹੈ, ਇਹਨਾਂ ਦਾ ਸਨਮਾਨ ਅਸੀਂ।
ਇੱਧਰ ਰੋ ਰੋਟਰੀ ਕਲੱਬ 'ਚ ਆ ਜਾਓ।
ਇਹ ਕੰਮ ਕਰਦਾ ਜੀ, ਸਾਲ 'ਚ ਚਾਰ ਕੈਂਪ ਲਾਉਂਦੇ ਆ, ਢਾਈ ਤਿੰਨ ਸੌ ਬੰਦਿਆਂ ਦੇ ਆਪਰੇਸ਼ਨ ਕਰਾਉਂਦੇ ਆ ਇਹ। ਤੇ ਲੇਟੈਸਟ ਟੈਕਨੀਕ ਦੇ ਨਾਲ ਇਹਨਾਂ ਨੇ ਜਿਹੜੇ ਹੈਗੇ ਐਕਸਪਰਟ ਡਾਕਟਰ ਨੂੰ ਬੁਲਾ ਕੇ, ਮੈਂ ਅ, ਜਿਹੜੇ ਇਹਨਾਂ ਦੇ ਪ੍ਰਧਾਨ ਹੈ ਜੀ ਚਰਨ ਸਿੰਘ ਜੀ, ਇਹਨਾਂ ਦਾ ਔਰ ਸਾਰੀ ਰੋਟਰੀ ਕਲੱਬ ਦਾ ਧੰਨਵਾਦ ਕਰਦਾ ਕਿ ਇਹ ਜਿਹੜੇ ਗੌਰਮੈਂਟ ਦਾ ਪ੍ਰੋਗਰਾਮ ਹੈ ਕਿ ਸਾਰੇ ਲੋਕਾਂ ਦੀ ਸਿਹਤ ਬਾਰੇ ਜਿਹੜਾ ਕੰਮ ਕਰਨਾ, ਉਹਦੇ 'ਚ ਯੋਗਦਾਨ ਪਾਉਂਦੇ ਆ, ਵਡਮੁੱਲਾ ਦਾਨ ਪਾਉਂਦੇ ਆ। ਔਰ ਮੈਂ ਇਹਨਾਂ ਨਾਲ ਸਾਡਾ ਅਸੀਂ ਵਿਚਾਰ ਵਟਾਂਦਰਾ ਕੀਤਾ ਕਿ ਜਿਹੜੀ ਨ- ਜਿਹੜਾ ਹੈਗਾ ਨਸ਼ਾ ਮੁਕਤ ਪੰਜਾਬ ਹੈ, ਯੁੱਧ ਨਸ਼ੇ ਵਿਰੁੱਧ, ਉਹਦੇ ਵਿੱਚ ਵੀ ਆਪਣਾ ਪੂਰਾ ਯੋਗਦਾਨ ਪਾਉਣਗੇ। ਵਾਤਾਵਰਣ ਦੇ ਵਿੱਚ, ਬੱਚਿਆਂ ਦੇ ਵਿੱਚ ਜਿਹੜਾ ਹੈਗਾ ਇਹ ਪਿੰਡ ਵੀ ਅਡਾਪਟ ਕਰਨਗੇ ਜੀ ਇਹ, ਜਿਹਦੇ ਵਿੱਚ ਸਾਰੀਆਂ ਹਰ ਤਰ੍ਹਾਂ ਦੀ ਬਿਮਾਰੀ ਦੀ ਜਾਂਚ ਕਰਕੇ ਤੰਦਰੁਸਤ ਪਿੰਡ ਬਣਾਇਆ ਜਾਏਗਾ। ਇਸ ਤਰ੍ਹਾਂ ਅਸੀਂ ਇੱਕ ਪੂਰੀ ਚੇਨ ਬਣਾਵਾਂਗੇ ਸਾਰੇ ਪੰਜਾਬ ਦੇ ਵਿੱਚ, ਹੌਲੀ ਹੌਲੀ ਸਾਰੇ ਪਿੰਡ ਜਿਹੜੇ ਤੰਦਰੁਸਤ ਬਣਾਵਾਂਗੇ ਔਰ ਨਸ਼ਾ ਮੁਕਤ ਕਰਨ ਦੇ ਵਿੱਚ ਵੀ ਆਪਣਾ ਯੋਗਦਾਨ ਪਾਉਣਗੇ। ਪਟਿਆਲੇ ਤੋਂ ਲੈ ਕੇ ਨਾਭੇ ਤੱਕ ਜਿਹੜਾ ਹੈਗਾ ਉਹ ਸੜਕ ਦੇ ਨਾਲ ਨਾਲ ਬਹੁਤ ਵਧੀਆ ਇੱਕ ਵਾਤਾਵਰਣ ਪਾਰਕ ਬਣਾਇਆ ਜਾਏਗਾ, ਜਿੱਥੇ ਇੱਥੇ ਪਿੰਡ ਹੈ ਉੱਥੇ ਸਪੈਸ਼ਲੀ ਬੱਚਿਆਂ ਦੇ ਖੇਡਣ ਦੇ ਵਾਸਤੇ ਵੀ ਵਾਲੀਬਾਲ ਜਾਂ ਦੂਜੀ ਜਿਹੜੀ ਸਹੂਲਤ ਉਹਨਾਂ ਨੂੰ ਦਿੱਤੀ ਜਾਏਗੀ।
ਸਰ, ਅੱਜ ਨਸ਼ੇ ਨੂੰ ਲੈ ਕੇ ਸਰਕਾਰ ਬੜੀ ਸਖਤ ਹੋਈ ਪਈ ਹੈ, ਕੀ ਹੈ?
ਹਾਂ, ਇਸ ਤੋਂ ਬਾਅਦ ਮੈਂ ਹੁਣ ਜੀ ਆਪਣੇ ਰੋਟਰੀ ਬਸਤਾ ਵਿੱਚ ਜਾ ਰਿਹਾ ਹੈਗਾ। ਉੱਥੇ ਸਾਰੇ ਸਰਪੰਚ ਜਿਹੜੇ ਅ, ਮੋਹਤਬਰ ਸੱਜਣ ਹੈ, ਮੈਂਬਰ ਪੰਚਾਇਤ, ਲੰਬੜਦਾਰ, ਸਾਰੇ ਪਿੰਡਾਂ ਦੇ ਮੋਹਤਬਰ ਬੁਲਾਏ ਆ ਜੀ। ਅਸੀਂ ਬਿਲਕੁਲ ਤਹੱਈਆ ਕੀਤਾ ਹੋਇਆ ਜੀ। ਸਾਡੀ ਇਹ ਜਿਹੜੇ ਸਾਡੇ ਨੈਸ਼ਨਲ ਕਨਵੀਨਰ ਆ, ਉਹਨਾਂ ਨੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਔਰ ਉਹ ਵਾਅਦਾ ਅਸੀਂ ਪੂਰਾ ਕਰਨ ਜਾ ਰਹੇ ਹਾਂ। ਅਗਲੇ ਤਿੰਨ ਚਾਰ ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਨਸ਼ੇ ਵੇਚਣੇ ਬੰਦ ਹੋਣਗੇ ਔਰ ਜਿਹੜੇ ਨਸ਼ਾ ਕਰਦੇ ਆ ਉਹਨਾਂ ਦਾ ਇਲਾਜ ਕੀਤਾ ਜਾਏਗਾ, ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਇਆ ਜਾਏਗਾ ਤੇ ਕੰਮ ਕਰਨ ਲਾਇਆ ਜਾਏਗਾ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਕਲੱਬ ਦੇ ਵਿੱਚ ਬਹੁਤ ਵੱਡਾ ਉਪਰਾਲਾ ਜਿਹੜਾ ਜੀ, ਰੋਟਰੀ ਕਲੱਬ ਦੇ ਮੈਂਬਰ ਸਾਹਿਬਾਨ ਦਲਜੀਤ ਸੰਧੂ ਸਾਹਿਬ ਜਿਹੜੇ ਆਪਣੇ ਮਾਤਾ ਪਿਤਾ ਦੀ ਯਾਦ ਨੂੰ ਮੁੱਖ ਰੱਖ ਕੇ ਹਰੇਕ ਸਾਲ ਇਹ ਕੈਂਪ ਲਾਉਂਦੇ ਆ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਅੱਖਾਂ ਤੋਂ ਪਰੇਸ਼ਾਨ ਬਜ਼ੁਰਗ ਮਾਤਾਵਾਂ ਨੇ, ਉਹ ਅੱਜ ਇੱਥੇ ਆਏ ਹੋਏ ਨੇ। ਚਾਲੀ ਸਾਲ ਤੋਂ ਬਾਅਦ ਅੱਖਾਂ ਦੀ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ ਜੀ, ਉਹ ਸਾਰੇ ਇੱਥੇ ਪਹੁੰਚੇ ਹੋਏ ਨੇ ਔਰ ਮੁਕੰਮਲ ਇਲਾਜ ਉਹਨਾਂ ਦਾ ਪ੍ਰੋਪਰ ਟੈਸਟ ਕਰਕੇ, ਜੇ ਮੋਤੀ ਦਾ ਆਪਰੇਸ਼ਨ ਹੋਣ ਵਾਲਾ ਹੋ, ਜੇ ਕੋਈ ਲੈਂਜ ਪੈਣ ਵਾਲਾ ਹੋ, ਜੋ ਵੀ ਉਹਨਾਂ ਨੂੰ ਦਵਾਈ ਚਾਹੀਦੀ ਹੈ ਬਿਲਕੁਲ ਮੁਫਤ ਮਿਲੇਗੀ। ਔਰ ਅੱਜ ਇਸ ਵਿਸ਼ੇਸ਼ ਮੌਕੇ ਤੇ ਸਾਡੇ ਪੰਜਾਬ ਦੇ ਹਰਮਨ ਪਿਆਰੇ ਕੈਬਨਿਟ ਮੰਤਰੀ, ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ ਵਿਸ਼ੇਸ਼ ਤੌਰ ਤੇ ਆਏ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡਾ ਮਕਸਦ ਹੈ ਕਿ ਤੰਦਰੁਸਤ ਪੰਜਾਬ ਹੋਵੇ। ਅੱਖਾਂ ਦੇ ਨਾਲ ਕੋਈ ਵੀ ਸੰਬੰਧਿਤ ਜਿਹੜੀ ਸਮੱਸਿਆ ਹੈਗੀ, ਉਹਦੇ ਵਿੱਚ ਜਿਵੇਂ ਰੋਟਰੀ ਕਲੱਬ ਬਹੁਤ ਵੱਡਾ ਸਹਿਯੋਗ ਕਰ ਰਿਹਾ, ਪੰਜਾਬ ਸਰਕਾਰ ਵੱਲੋਂ ਵੀ ਹੈ ਕਿ ਚਾਲੀ ਸਾਲ ਤੋਂ ਉੱਪਰ ਕਿਸੇ ਦੀ ਵੀ ਅੱਖ ਦੀ ਅਗਰ ਕੋਈ ਸਮੱਸਿਆ ਆਉਂਦੀ ਹੈ ਤਾਂ ਉਹਨਾਂ ਨੂੰ ਐਨਕਾਂ ਜਿਹੜੀਆਂ ਨੇ ਬਿਲਕੁਲ ਮੁਫਤ ਦਿੱਤੀਆਂ ਜਾ ਰਹੀਆਂ ਨੇ, ਇਲਾਜ ਬਿਲਕੁਲ ਮੁਫਤ ਦਿੱਤਾ ਜਾ ਰਿਹਾ ਜੀ।
ਹਾਂ ਮਾਨ ਸਾਹਿਬ, ਜੇ ਨਸ਼ੇ ਦੀ ਗੱਲ ਕਰੀਏ, ਪੰਜਾਬ ਦੇ ਨ- ਨਸ਼ਾ ਹੋ ਰਿਹਾ, ਪ- ਪੁਲਿਸ ਵੱਲੋਂ ਲਗਾਤਾਰ ਰੇਡਾਂ ਕੀਤੀਆਂ ਜਾ ਰਹੀਆਂ ਨੇ ਤੇ ਤਾਂ।
ਸੋ ਬਿਲਕੁਲ ਜੀ, ਪੰਜਾਬ ਨੂੰ ਨਸ਼ਾ ਮੁਕਤ ਕਰਨਾ ਸਾਡਾ ਮਕਸਦ ਹੈ ਜੀ ਔਰ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਦਮ ਲਵਾਂਗੇ। ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਔਰ ਸਾਡੀ ਸਾਰੀ ਟੀਮ, ਡਾਕਟਰ ਬਲਵੀਰ ਜੀ ਸਾਰੇ ਟੀਮ ਦੇ ਮੈਂਬਰ ਨੇ, ਪੰਜ ਮੈਂਬਰੀ ਇੱਕ ਮਿਨਿਸਟਰ ਦੀ ਟੀਮ ਵੀ ਬਣਾਈ ਹੈ ਔਰ ਅਸੀਂ ਸਾਰੇ ਆਪਣੇ ਆਪਣੇ ਹਲਕੇ ਦੇ ਵਿੱਚ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਪਿੰਡ ਦੇ ਵਿੱਚ ਬਰੀਕੀ ਨਾਲ ਮੋਨੀਟਰਿੰਗ ਕਰਕੇ ਜਿਹੜਾ ਵੀ ਕੋਈ ਨਸ਼ਾ ਵੇਚਦਾ ਉਹ 'ਤੇ ਸਖਤ ਕਾਰਵਾਈ, ਜਿਹੜਾ ਨਸ਼ਾ ਕੋਈ ਕਰਦਾ ਉਹਨੂੰ ਨਸ਼ੇ ਤੋਂ ਹਟਾ ਕੇ ਉਹਨੂੰ ਆਪਣੇ ਕਿਤੇ ਨਾ ਕਾਰੋਬਾਰ ਦੇ ਵਿੱਚ ਸੈੱਟ ਕਰਨਾ ਔਰ ਉਹਦਾ ਇਲਾਜ ਕਰਨਾ, ਇਹ ਸਾਡਾ ਮਕਸਦ ਹੈ ਜੀ।
ਬਹੁਤ ਹੀ ਲੋਕ ਆਏ ਨੇ ਅੱਖਾਂ ਦੇ ਚੈੱਕਅਪ ਕਰਾਉਣ ਵਾਸਤੇ। ਚੈੱਕਅਪ ਦਾ ਕੰਮ ਚੱਲ ਰਿਹਾ ਹੈ। ਬਹੁਤ ਹੀ ਅੱਖਾਂ ਦੇ ਵਿੱਚ ਲੈਂਜ ਪਾਏ ਜਾਣਗੇ ਅਤੇ ਇਹ ਸਾਲ ਦੇ ਵਿੱਚ ਘੱਟੋ ਘੱਟ ਅਸੀਂ ਚਾਰ ਵਾਰੀ ਕੈਂਪ ਲਾਉਂਦੇ ਹਾਂ ਫ੍ਰੀ, ਅਤੇ ਲੋਕ ਅੱਖਾਂ ਚੈੱਕ ਕਰਾਉਣ ਨੂੰ ਰੋਟਰੀ ਕਲੱਬ ਦੇ ਨਾਮ ਨੂੰ ਪਰ ਪੂਰਾ ਪਰਖ ਦਿੰਦੇ ਨੇ ਕਿ ਪਹਿਲਾਂ ਜੇ ਕੰਮ ਅੱਖਾਂ ਕਰਾਉਣੀਆਂ ਨੇ ਤਾਂ ਰੋਟਰੀ ਕਲੱਬ ਤੋਂ।
ਕਲੱਬ ਹਮੇਸ਼ਾ ਹੀ ਅੱਖਾਂ ਦੇ ਕੈਂਪ ਸਾਲ 'ਚ ਤਿੰਨ ਤੋਂ ਚਾਰ ਲਾਉਂਦਾ। ਇਹ ਸਾਡਾ ਦੂਸਰਾ ਕੈਂਪ ਹੈ ਜਿਹੜਾ ਅਸੀਂ ਸਰਦਾਰ ਦਲਜੀਤ ਸਿੰਘ ਦੇ ਫਾਦਰ ਮਦਰ ਦੀ ਯਾਦ 'ਚ ਲਵਾ ਰਹੇ ਹਾਂ ਔਰ ਜਿੰਨਾ ਵੀ ਖਰਚਾ ਹੈ, ਦਲਜੀਤ ਸਿੰਘ ਜੀ ਉਹ ਬੀਅਰ ਕਰ ਰਹੇ ਹੈ। ਅੱਖਾਂ ਦਾ ਦਾਨ ਸਭ ਤੋਂ ਬੜਾ ਦਾਨ ਹੈ ਜਿਹੜੀ ਚੀਜ਼ ਦਾ ਹੈ। ਸੈ ਸੈਕੰਡਲੀ ਜਿਹੜੀਆਂ ਹਰ ਇੱਕ ਪੇਸ਼ੈਂਟ ਨੂੰ ਇੱਥੇ ਹਰ ਇੱਕ ਤਰ੍ਹਾਂ ਦੀਆਂ ਦਵਾਈਆਂ ਵੀ ਪ੍ਰੋਵਾਈਡ ਕੀਤੀਆਂ ਜਾਣਗੀਆਂ। ਪੇਸ਼ੈਂਟਾਂ ਦੇ ਆਪਰੇਸ਼ਨ ਪਟਿਆਲੇ ਕਰਾ ਕੇ ਵੈਲ ਇਕਵਿਪਡ ਹੋਸਪਿਟਲ 'ਚ ਇੱਥੇ ਉਹਨਾਂ ਨੂੰ ਵਾਪਸ ਭੇਜਿਆ ਜਾਊਗਾ। ਹਰ ਇੱਕ ਤਰ੍ਹਾਂ ਦੀ ਜ਼ਿੰਮੇਵਾਰੀ ਰੋਟਰੀ ਕਲੱਬ ਨਾਭਾ ਦੀ ਹੈ, ਉਹਨਾਂ ਦੀ ਖਾਣੇ ਪੀਣੇ ਦੀ ਹਰ ਇੱਕ ਤਰ੍ਹਾਂ ਦੀ।
ਸਾਡੇ ਪੁਰਾਣੇ ਮੈਂਬਰ ਨੇ ਦਲਜੀਤ ਸਿੰਘ ਸੰਧੂ, ਉਹ ਹਰ ਸਾਲ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ ਕਲੱਬ 'ਚ ਕੈਂਪ ਲਵਾਉਂਦੇ ਨੇ। ਇਹ ਤਕਰੀਬਨ ਸਾਡਾ ਅੱਜ ਦੂਜਾ ਕੈਂਪ ਹੈ। ਪਹਿਲਾਂ ਡਾਕਟਰ ਅਤੁਲ ਕੱਕੜ ਸਾਡੇ ਪੁਰਾਣੇ ਡਾਕਟਰ ਸੀਗੇ, ਉਹ ਚਲੇ ਗਏ ਅਮਰੀਕਾ, ਉਹਨਾਂ ਨੇ ਆਪਣੇ ਫਾਦਰ ਦੀ ਯਾਦ ਵਿੱਚ ਲਵਾਇਆ ਸੀਗਾ। ਅੱਜ ਇਹ ਦੂਜਾ ਕੈਂਪ ਸੰਧੂ ਸਾਹਿਬ ਲਵਾ ਰਹੇ ਨੇ। ਅਸੀਂ ਇੱਥੇ ਸਾਡਾ ਜਿਹੜਾ ਮਕਸਦ ਹੈ ਕੈਂਪ ਦਾ, ਜਿਹੜਾ ਰੋਟਰੀ ਦਾ ਨਾਂ ਇੰਨਾ ਜ਼ਿਆਦਾ ਹੋ ਚੁੱਕਿਆ ਹੈ ਵੀ ਜਦ ਰੋਟਰੀ 'ਚ ਕੈਂਪ ਲੱਗਦਾ ਤਾਂ ਲੋਕ ਆਪਣੇ ਆਪ ਦੂਰੋਂ ਦੂਰੋਂ ਆਉਂਦੇ ਨੇ ਵੀ ਰੋਟਰੀ ਦੇ ਜੇ ਤਕਰੀਬਨ ਅਸੀਂ ਹਰ ਕੈਂਪ 'ਚ ਸੌ ਆਪਰੇਸ਼ਨ ਕਰਦੇ ਹਾਂ। ਫਿਰ ਅੱਜ ਵੀ ਸਾਡੀ ਤਿੰਨ ਸੌ ਦੀ ਓ ਪੀ ਡੀ ਤਾਂ ਹੋ ਚੁੱਕੀ ਅਤੇ ਸੌ ਸੌ ਆਪਰੇਸ਼ਨ ਡਾਕਟਰ ਸਾਹਿਬ ਕੱਢ ਚੁੱਕੇ ਜਿਹੜੇ ਹੋਣ ਵਾਲੇ ਨੇ ਹੁਣ ਤੱਕ। ਅਸੀਂ ਸਾਡਾ ਮਕਸਦ ਹੈ ਵੀ ਵੱਧ ਤੋਂ ਵੱਧ ਲੋਕਾਂ ਦੀ ਅੱਖਾਂ ਦੀ ਦੇਖਭਾਲ ਹੋਵੇ, ਹੋਰ ਵੀ ਕੋਈ ਕਿਸੇ ਤਕਲੀਫ ਹੈ ਉਹ ਅਸੀਂ ਹੱਲ ਕਰੀਏ। ਆਉਣ ਵਾਲੀ ਨੌ ਤਰੀਕ ਨੂੰ ਵੀ ਸਾਡੇ ਇੱਥੇ ਹੱਡੀਆਂ ਦਾ ਕੈਂਪ ਲੱਗ ਰਿਹਾ। ਜਿਹੜੇ ਡਾਕਟਰ ਪੰਧੇਰ ਨੇ ਉਹ ਜਲੰਧਰ ਤੋਂ ਆਉਣਗੇ। ਤੁਸੀਂ ਵੀ ਸਭ ਇਹਦੀ ਐਡ ਜੇ ਕਰ ਸਕਦੇ ਹੋ ਕਰੋ ਵੀ ਵੱਧ ਤੋਂ ਵੱਧ ਆ ਕੇ ਲੋਕ ਉਹਨਾਂ ਦਾ ਫਾਇਦਾ ਉਠਾਉਣ। ਇਸ ਇਸ ਕਰਕੇ ਅਸੀਂ ਵੱਧ ਤੋਂ ਵੱਧ ਜਨਤਾ ਦੀ ਜਾਂ ਲੋਕਾਂ ਦੀ ਭਲਾਈ ਲਈ ਕੈਂਪ ਲਾਉਂਦੇ ਹਾਂ। ਅੱਜ ਇਹ ਅੱਖਾਂ ਦਾ ਕੈਂਪ ਹੈ, ਨੌ ਤਰੀਕ ਨੂੰ ਹੱਡੀਆਂ ਦਾ ਕੈਂਪ ਲੱਗੂਗਾ। ਵਾਰ ਵਾਰ ਮੇਰੀ ਉਹ ਹੈ ਵੀ ਇਹ ਕੈਂਪ ਲੱਗਦੇ ਰਹਿਣਗੇ ਸਾਡੇ ਅਤੇ ਲੋਕਾਂ ਦੀ ਸੇਵਾ ਹੁੰਦੀ ਰਹੂਗੀ। ਧੰਨਵਾਦ।
ਨਾਭਾ
ਮਾਨਵਤਾ ਦੀ ਸੇਵਾ ਦੇ ਲਈ ਸਦਾ ਹੀ ਹਾਜ਼ਰ ਰਿਹਾ ਹੈ। ਪਿਛਲੇ ਪੰਜਾਹ ਸੱਠ ਸਾਲ ਤੋਂ ਮਾਨਵਤਾ ਦੀ ਸੇਵਾ ਨਾਭਾ ਸ਼ਹਿਰ ਦੇ ਵਿੱਚ ਲੋਕਾਂ ਦੀ ਕਰ ਰਿਹਾ ਰੋਟਰੀ ਕਲੱਬ ਨਾਭਾ। ਇਸੇ ਕੜੀ 'ਚ ਅੱਜ ਸਾਡੇ ਰੋਟੇਰੀਅਨ ਦਲਜੀਤ ਸਿੰਘ ਸੰਧੂ ਜੀ ਨੇ ਆਪਣੇ ਮਾਤਾ ਪਿਤਾ ਦੀ ਨਿੱਘੀ ਯਾਦ ਦੇ ਵਿੱਚ ਅੱਖਾਂ ਦੇ ਆਪਰੇਸ਼ਨ ਦਾ ਫ੍ਰੀ ਕੈਂਪ ਲਗਾਇਆ ਹੈ। ਇਹਦੇ ਵਿੱਚ ਜਿਹੜੇ ਸਾਡੇ ਆਲੇ ਦੁਆਲੇ ਦੇ ਪਿੰਡ ਨੇ, ਐਸੇ ਪਰਿਵਾਰ ਹੈ ਜਿਹੜੇ ਆਪਣਾ ਆਪਰੇਸ਼ਨ ਨਹੀਂ ਕਰਵਾ ਸਕਦੇ ਅੱਖਾਂ ਦਾ, ਕਿਉਂਕਿ ਅੱਜ ਦੇ ਟਾਈਮ ਮੈਡੀਕਲ ਕੋਸਟ ਬਹੁਤ ਮਹਿੰਗੀ ਹੋ ਗਈ ਹੈ। ਇੱਕ ਆਪਰੇਸ਼ਨ 'ਤੇ ਪੱਚੀ ਤੀਹ ਹਜ਼ਾਰ ਰੁਪਏ ਦਾ ਘੱਟੋ ਘੱਟ ਖਰਚਾ ਆ ਜਾਂਦਾ ਹੈ। ਸੋ ਰੋਟਰੀ ਕਲੱਬ ਨਾਭਾ ਵੱਲੋਂ ਇਹ ਬਿਲਕੁਲ ਫ੍ਰੀ ਆਫ ਕੋਸਟ ਕੈਂਪ ਲਗਾਇਆ ਜਾਂਦਾ ਹੈ, ਜਿਹਦਾ ਸਾਰਾ ਖਰਚਾ ਕਲੱਬ ਵੱਲੋਂ, ਸੰਧੂ ਸਾਹਿਬ ਵੱਲੋਂ ਕੀਤਾ ਜਾਂਦਾ ਹੈ ਜੀ। ਇਹਦੇ ਵਿੱਚ ਸਾਡੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਆਉਂਦੇ ਨੇ, ਉਹ ਆਪਣਾ ਅੱਖਾਂ ਦਾ ਚੈੱਕਅਪ ਕਰਾਉਂਦੇ ਨੇ, ਅੱਖਾਂ ਦਾ ਆਪਰੇਸ਼ਨ ਕਰਾਉਂਦੇ ਨੇ ਅਤੇ ਬੜਾ ਆਨੰਦ ਮਾਣਦੇ ਨੇ। ਸਾਡੇ ਕਲੱਬ ਵੱਲੋਂ ਇਹ ਦੂਜਾ ਕੈਂਪ ਹੈ ਇਸ ਸਾਲ ਦਾ। ਮੋਸਟਲੀ ਸਾਲ ਦੇ ਵਿੱਚ ਤਿੰਨ ਜਾਂ ਚਾਰ ਕੈਂਪ ਸਾਡੇ ਕਲੱਬ ਵੱਲੋਂ ਹਰ ਸਾਲ ਹੀ ਲਗਾਏ ਜਾਂਦੇ ਨੇ।
ਠੰਡੀ ਆ, ਚਾਹ ਤੇਰੀ ਗਰਮ ਲਿਆ।
ਇਸੇ ਕੜੀ 'ਚ ਇਹ ਚੀਜ਼ਾਂ ਚੱਲਦੀਆਂ ਰਹਿਣਗੀਆਂ ਅਤੇ ਮਾਨਵਤਾ ਦੀ ਸੇਵਾ ਦੇ ਲਈ ਕਲੱਬ ਸਦਾ ਹਾਜ਼ਰ ਹੈ।
ਠੰਡੀ ਆ, ਠੰਡੀ।
ਦਾ ਇੱਕ ਮਿਸ਼ਨ ਹੈ ਜੀ, ਹੈਲਥ ਹਰ ਵਿਅਕਤੀ ਦੀ ਠੀਕ ਰਹੇ ਪੂਰੇ ਵਰਲਡ 'ਚ। ਅਸੀਂ ਉਸ ਮਿਸ਼ਨ ਦੇ ਤਹਿਤ ਰੋਟਰੀ ਕਲੱਬ ਨਾਭਾ ਜਿਹੜਾ ਹੈ, ਉਹ ਬਹੁਤ ਵੱਡਾ ਕੰਮ ਕਰ ਰਿਹਾ ਹੈ ਪੂਰੇ ਡਿਸਟ੍ਰਿਕਟ ਤਿੰਨ ਜ਼ੀਰੋ ਨੌਂ ਜ਼ੀਰੋ 'ਚ। ਅਗਰ ਕੋਈ ਸੰਸਥਾ ਸਭ ਤੋਂ ਜ਼ਿਆਦਾ ਕੈਂਪ ਲਾਉਂਦੀ ਹੈ ਔਰ ਸਭ ਤੋਂ ਜ਼ਿਆਦਾ ਅੱਖਾਂ ਦੇ ਆਪਰੇਸ਼ਨ ਕਰਦੀ ਹੈ, ਤਾਂ ਉਹ ਰੋਟਰੀ ਕਲੱਬ ਨਾਭਾ ਹੈ। ਔਰ ਹਰ ਸਾਲ ਦੀ ਤਰ੍ਹਾਂ ਇਹਨਾਂ ਨੇ ਇਹ ਮੇਰੇ ਖਿਆਲ ਹੈ ਤੀਸਰਾ ਇਸ ਸਾਲ ਦਾ ਕੈਂਪ ਸੀਗਾ, ਦੂਸਰਾ ਕੈਂਪ ਸੀਗਾ ਜਿਹੜਾ, ਜਿਹਦੇ ਵਿੱਚ ਤੁਸੀਂ ਦੇਖੋ ਵੀ ਸੈਂਕੜੇ ਮਰੀਜ਼ ਚੈੱਕਅਪ ਲਈ ਆਏ ਨੇ ਔਰ ਉਹਨਾਂ ਦੀਆਂ ਅੱਖਾਂ ਦੀ ਸਰਜਰੀ ਹੋਣੀ ਹੈ ਔਰ ਉਹਨਾਂ ਦੇ ਭੋਜਨ ਦਾ ਪ੍ਰਬੰਧ, ਸਾਰਾ ਜੋ ਖਰਚਾ ਹੈ ਉਹ ਰੋਟਰੀ ਦੇ ਮੈਂਬਰਸ ਆਪਣੇ ਪੱਲਿਓਂ ਕਰਕੇ ਸਮਾਜ ਦੀ ਸੇਵਾ ਕਰ ਰਹੇ ਨੇ। ਇਸ ਤੋਂ ਬੜੀ ਸਮਾਜ ਦੀ ਕੋਈ ਸੇਵਾ ਨਹੀਂ ਹੋ ਸਕਦੀ ਕਿ ਕਿਸੇ ਨੂੰ ਅਸੀਂ ਅੱਖਾਂ ਉਹਦੀਆਂ ਠੀਕ ਕਰਦੇ ਹਾਂ, ਕਿਉਂਕਿ ਕਹਿੰਦੇ ਨੇ ਵੀ ਅੱਖਾਂ ਗਈਆਂ ਤਾਂ ਜਹਾਨ ਗਿਆ। ਸੋ ਅਸੀਂ ਕਿਸੇ ਦਾ ਜਹਾਨ ਵਾਪਸ ਲੌਟਾ ਰਹੇ ਹਾਂ। ਇਹ ਰੋਟਰੀ ਦਾ ਮੇਨ ਮਿਸ਼ਨ ਹੈ ਔਰ ਇਹਦੇ ਤੇ ਲੱਗੇ ਹੋਏ ਹਾਂ।